ਇਹ ਹੈਗਾ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਜਿਹੜਾ। ਲਓ ਬਈ, ਸਾਡੀ ਗੱਡੀ ਆ ਗਈ ਆ, ਜਿਹੜੀ ਗੱਡੀ ਦਾ
ਰਸ਼ ਇਹਦੇ 'ਚ ਵੀ ਬਹੁਤ ਜ਼ਿਆਦਾ।
ਤੇ ਮਾਤਾ ਦਾ ਸਾਡੀ ਦਾ ਬਹੁਤ ਬਹੁਤ ਧੰਨਵਾਦ ਬਾਈ। ਉਹ ਸਾਹਮਣੇ ਗੇਟ ਬਣਿਆ ਹੋਇਆ ਬਾਈ। ਪਹਿਲਾਂ ਖਾ ਲਈਏ ਰੋਟੀ। ਅਸੀਂ ਇੱਥੋਂ ਕਰਾ ਲਿਆ ਬਾਈਕ। ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੇ ਵਲੌਗ 'ਚ ਅਸੀਂ ਚੱਲੇ ਆ Mahakumb ਤੇ ਪ੍ਰਯਾਗਰਾਜ। ਇਸ ਵਕਤ ਅਸੀਂ ਖੜੇ ਹੋਏ ਆ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਜਿਹੜੇ ਰੇਲਵੇ ਜੰਕਸ਼ਨ ਤੇ। ਅਸੀਂ ਟਿਕਟਾਂ ਜਿਹੜੀਆਂ ਪਹਿਲਾਂ ਕਰਵਾਈਆਂ ਸੀ ਤੇ ਪਰ ਉਹ ਸਾਡੇ ਵੇਟਿੰਗ ਲਿਸਟ ਦੇ ਵਿੱਚ ਨਾਮ ਸੀਗਾ, ਸਾਡੀ ਟਿਕਟ ਜਿਹੜੀ ਕਨਫਰਮ ਨਹੀਂ ਹੋਈ ਤੇ ਇਸੇ ਕਰਕੇ ਹੁਣ ਅਸੀਂ ਜਿਹੜੀ ਟੀਟੀ ਨਾਲ ਗੱਲ ਕਰਾਂਗੇ। ਸਾਨੂੰ ਨਾ ਦੋ ਟਿਕਟਾਂ ਵੈਸੇ ਸ਼ੋਅ ਹੋ ਰਹੀਆਂ ਆਨਲਾਈਨ। ਅਸੀਂ ਰੇਲਵੇ ਸਟੇਸ਼ਨ ਤੇ ਇੱਥੇ ਪੁੱਛਿਆ ਸੀ ਟਿਕਟ ਖਿੜਕੀ ਦੇ ਵਿੱਚ, ਉੱਥੇ ਸਾਨੂੰ ਪਰ ਉਹਨਾਂ ਨੇ ਟਿਕਟਾਂ ਦਿੱਤੀਆਂ ਨਹੀਂ। ਤੇ ਹੁਣ ਅਸੀਂ ਰੇਲ ਆਪਣਾ ਟੀਟੀ ਨਾਲ ਗੱਲ ਕਰਕੇ ਹੋ ਸਕਦਾ ਜੇ ਸਾਨੂੰ ਟਿਕਟ ਮੰਨ ਲਾ ਕਨਫਰਮ ਹੋ ਜੇ, ਸਾਨੂੰ ਇੱਕ ਸੀਟ ਵੀ ਮਿਲ ਜੇ ਨਾ, ਤੇ ਅਸੀਂ ਐਡਜਸਟਮੈਂਟ ਕਰ ਲਾਂਗੇ। ਇਹ ਹੈਗਾ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਜਿਹੜਾ ਰੇਲਵੇ ਸਟੇਸ਼ਨ, ਇੱਥੋਂ ਆਪਣੀ ਜਿਹੜੀ ਟ੍ਰੇਨ ਹੈਗੀ ਆ। ਤੇ ਸ਼ਾਮ ਦਾ ਜਿਹੜਾ 6 ਕੁ ਵਜੇ ਦਾ ਜਿਹੜਾ ਟਾਈਮ ਹੋ ਗਿਆ ਵਾ। ਅਸੀਂ ਪਹੁੰਚ ਗਏ 1 ਨੰਬਰ ਰੇਲਵੇ ਸਟੇਸ਼ਨ ਤੇ, ਤੇ ਇੱਥੇ ਲੱਗੂਗੀ 1 ਨੰਬਰ ਤੇ ਜਿਹੜੀ ਉਹ ਟ੍ਰੇਨ। ਵੈਸੇ ਤਾਂ ਉਹ ਆਉਂਦੀ ਹੈ ਜੰਮੂ ਤਵੀ ਤੋਂ ਜਾਂਦੀ ਆ ਟਾਟਾ ਨਗਰ, ਪਰ ਕਿਸੇ ਕਾਰਨ ਕਰਕੇ ਜਿਹੜੀ ਕੈਂਸਲ ਆ ਤੇ ਇਸੇ ਕਰਕੇ ਜਿਹੜੀ ਹੁਣ ਉਹ ਇੱਥੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਜੰਕਸ਼ਨ ਤੋਂ ਹੀ ਚੱਲਣੀ ਆ। ਪਹਿਲਾਂ ਸਾਡਾ ਵੀ ਇਰਾਦਾ ਸੀ ਅਸੀਂ ਲੁਧਿਆਣੇ ਤੋਂ ਚੜਾਂਗੇ, ਪਰ ਹੁਣ ਅਸੀਂ ਦੇਖਿਆ ਬਈ ਜਦੋਂ ਚੱਲਣੀ ਇੱਥੋਂ, ਹੋ ਸਕਦਾ ਸਾਨੂੰ ਟਿਕਟ ਇੱਥੋਂ ਕਨਫਰਮ ਮਿਲ ਜਾਵੇ। ਲਓ ਬਈ, ਸਾਡੀ ਗੱਡੀ ਆ ਗਈ ਆ, ਜਿਹੜੀ ਗੱਡੀ ਦਾ ਨੰਬਰ ਹੈਗਾ 18102। ਆਹ ਹੈਗੇ ਜਰਨਲ ਡੱਬੇ ਤੇ ਭੱਜ ਭੱਜ ਲੋਕ ਇੱਥੇ ਲੱਗ ਪਏ ਚੜਨ, ਆਹ ਦੇਖ ਲਓ। ਤੇ ਪਰ ਅਸੀਂ ਜਿਹੜਾ ਟਿਕਟਾਂ ਕਨਫਰਮ ਕਰਨ ਦੀ ਸੋਚਣੀ, ਅਸੀਂ ਜਰਨਲ ਤੇ ਚੜਨਾ, ਜਰਨਲ ਵਾਲਾ ਕੰਮ ਔਖਾ ਵਾ। ਅੰਮ੍ਰਿਤਸਰੋਂ ਅਸੀਂ ਚੱਲ ਪਏ ਸੀਗੇ, ਪਰ ਟੀਟੀ ਨਹੀਂ ਸਾਨੂੰ ਮਿਲਿਆ ਤੇ ਟਿਕਟ ਹਜੇ ਕਨਫਰਮ ਹੋਈ ਨਹੀਂ। ਆਹ ਸੀਟ ਪਈ ਸੀ ਖਾਲੀ, ਅਸੀਂ ਇੱਕ ਵਾਰੀ ਇੱਥੇ ਬੈਠ ਗਏ ਆ ਤੇ ਟੀਟੀ ਦੀ ਕਰਦੇ ਆ ਵੇਟ। ਫਿਰ ਜਿਵੇਂ ਵੀ ਹੋਇਆ ਸੀਟ ਫਿਰ ਅਸੀਂ ਲੈ ਕੇ ਬੈਠਾਂਗੇ। ਸੀਟਾਂ ਵੈਸੇ ਗੱਡੀ ਦੀਆਂ ਸਾਰੀਆਂ ਖਾਲੀ ਪਈਆਂ ਇੱਥੇ। ਪਹਿਲਾਂ ਖਾ ਲਈਏ ਰੋਟੀ, ਕਿਉਂਕਿ ਬਈ ਅਸੀਂ ਘਰੋਂ ਹੀ ਲੈ ਕੇ ਆਂਦੀ ਸੀ, ਕਿਉਂਕਿ ਨਾ ਟ੍ਰੇਨ ਦਾ ਜਿਹੜਾ ਖਾਣਾ ਉਹ ਥੋੜਾ ਜਿਹਾ ਉਵੇਂ ਦਾ ਹੀ ਹੁੰਦਾ। ਇਸੇ ਕਰਕੇ ਫਿਰ ਅਸੀਂ ਘਰੋਂ ਪਰੌਂਠੇ ਲਿਆਂਦੇ ਆ ਤੇ ਸਾਡਾ ਜਿਹੜਾ ਟਾਈਮ ਪਾਸ ਹੋ ਜਾਊਗਾ ਸ਼ਾਮ ਵਾਲਾ। ਹਾਂ ਹਾਂ, ਲਓ ਬਈ, ਸਾਨੂੰ ਨਾ B2 ਦੇ ਵਿੱਚ 7 ਨੰਬਰ ਸੀਟ ਦੇ ਦਿੱਤੀ ਆ AC ਡੱਬੇ ਦੇ ਵਿੱਚ। ਤੇ ਉਹ ਟੀਟੀ ਨਾਲ ਹੋਈ ਸੀ ਗੱਲ ਤੇ ਵਾਹਵਾ, ਵੈਸੇ ਤਾਂ ਹੁਣ ਦੋ ਤਿੰਨ ਵਾਰੀ ਤਾਂ ਮੰਨਿਆ ਨਹੀਂ, ਪਰ ਅਸੀਂ ਮਨਾ ਲਿਆ। ਹੁਣ ਅਸੀਂ ਚੱਲੇ B2 ਦੇ ਵਿੱਚ।
ਇੱਥੇ ਪੈਂਟਰੀ ਆ ਗਈ ਵੀ, ਤਾਂਹੀਓ ਧੂੰਆਂ ਧੂੰਆਂ ਕਰੀ ਬੈਠੇ ਆ। ਇਹ ਪੈਂਟਰੀ ਆ ਭਾਈ। ਚੱਲ ਕੋਈ ਨਹੀਂ, ਲੰਘ ਲੰਘ ਤੂੰ। ਸੌਣ ਦਾ ਜੁਗਾੜ ਬਣ ਗਿਆ ਆਪਣਾ ਯਾਰ। ਮੈਨੂੰ ਲੱਗਦਾ ਹੈ ਵੀ B2 ਹੀ ਆ ਇਹ। B2 ਹੈ ਇਹ? ਅੱਛਾ, 3 ਹੈ, B3 ਹੈ ਇਹ। ਹਾਂਜੀ, ਲਓ ਜੀ, ਆਹ ਆ ਗਿਆ B2 ਸਾਡਾ ਰੂਮ। ਦੇਖਦੇ ਪਰੇ ਨੂੰ, ਪਰੇ ਨੂੰ। ਸੁਬਾਹ ਦਾ 5:30 ਵਜੇ ਦਾ ਟਾਈਮ ਹੋ ਗਿਆ ਤੇ ਟ੍ਰੇਨ ਪਹੁੰਚ ਗਈ ਆ ਆਪਣਾ ਨਵੀਂ ਦਿੱਲੀ। ਇਹ ਹੈਗਾ ਦਿੱਲੀ ਦਾ ਰੇਲਵੇ ਸਟੇਸ਼ਨ ਜੰਕਸ਼ਨ ਤੇ ਇੱਥੋਂ ਤੱਕ ਸਾਡੀ ਸੀਟ ਸੀਗੀ ਤੇ ਹੁਣ ਫਿਰ ਅਸੀਂ ਚੱਲੇ ਆਂ ਸਲੀਪਰ ਕਲਾਸ 'ਚ, ਕਿਉਂਕਿ ਉੱਥੇ ਵੀ ਸਾਨੂੰ ਵੈਸੇ ਉਹਨਾਂ ਨੇ ਪਰਚੀ ਬਣਾ ਕੇ ਦਿੱਤੀ ਆ ਸਲੀਪਰ ਕਲਾਸ ਦੀ। ਤੇ ਇੱਥੋਂ ਟਾਈਮ ਕਿੰਨਾ ਹੋ ਗਿਆ? ਮੈਨੂੰ ਲੱਗਦਾ ਹੋ ਗਿਆ 6 ਵੱਜ ਕੇ 40 ਕੁ ਮਿੰਟ, 6:49 ਹੋ ਗਏ ਤੇ 6:50 ਦਾ ਜਿਹੜਾ ਟਾਈਮ ਹੈ ਇਹਦਾ ਗੱਡੀ ਦਾ।
ਆਹ ਪ੍ਰਯਾਗਰਾਜ ਨੂੰ ਜਾਣ ਵਾਲੀ ਦੂਜੀ ਟ੍ਰੇਨ, ਰਸ਼ ਇਹਦੇ 'ਚ ਵੀ ਬਹੁਤ ਜ਼ਿਆਦਾ। ਆਪਣੀ ਟ੍ਰੇਨ ਦਾ ਹਾਰਨ ਵੀ ਵੱਜ ਚੱਲਿਆ, ਸੋ ਆਪਾਂ ਇਹਦੇ ਤੇ ਵੀ ਹੁਣ ਚੜ੍ਹਦੇ ਆਂ। ਚੱਲੀਏ ਬਈ, ਚਲੋ। ਚੱਲ ਫਿਰ ਪਾ ਬਾਰੀ ਨੂੰ ਹੱਥ। ਇੱਥੇ, ਇੱਥੇ ਹੀ ਹੋ ਗਿਆ ਸਿਗਨਲ।
ਅਸੀਂ ਤਾਂ ਇੱਧਰਲੇ ਪਾਸੇ ਵੀਡੀਓ ਬਣਾਉਣ ਆਏ ਸੀ, ਤੁਹਾਨੂੰ ਦਿਖਾਈਏ ਬਈ ਜਨਰਲ ਵਾਲਿਆਂ ਦਾ ਬਈ ਬਹੁਤ ਬੁਰਾ ਹਾਲ ਆ ਨਾ, ਜਿਹੜੇ ਜਨਰਲ ਤੇ ਜਾਂਦੇ ਆ ਤੇ ਸੀਟਾਂ ਸੂਟਾਂ ਕਈਆਂ ਦੀਆਂ ਬੁੱਕ ਨਹੀਂ ਹੁੰਦੀਆਂ ਤੇ ਪਰ ਹੁਣ ਅਫਸੋਸ ਸਾਨੂੰ ਵੀ ਇੱਥੇ ਚੜ੍ਹਨਾ ਪੈ ਗਿਆ। ਇੱਧਰਲੇ ਪਾਸੇ ਆਹ ਲਾਲ ਕਿਲ੍ਹਾ ਬਈ, ਹਨਾ? ਇਹ ਹੈਗਾ ਲਾਲ ਕਿਲ੍ਹਾ ਦਿੱਲੀ ਦਾ। ਇਹ ਤੋਂ ਬਾਅਦ ਜਿਹੜੀ ਗੱਡੀ ਗਾਜ਼ੀਆਬਾਦ ਰੁਕਣੀ ਆ।
पहले पैसे दिखाओ, हम बताए तुमको। पहले पैसे दिखाओ।
ਜੀ।
और सामान है? और सामान है? हाँ?
अरे यार, कहाँ चल रहे? किसके सर पे चढ़े यार तू? अंदर चल।
ਗੱਡੀ ਪਹੁੰਚ ਗਿਆ ਅਲੀਗੜ੍ਹ ਸਟੇਸ਼ਨ ਤੇ ਯੂਪੀ 'ਚ। ਆਹ ਦੇਖ ਲਓ ਬਈ, ਸਲੀਪਰ ਦਾ ਵੀ ਆਹ ਹਾਲ ਆ ਸੀ। ਅਸੀਂ ਸਲੀਪਰ 'ਚ ਬੈਠੇ ਆ ਤੇ ਆਹ ਇਹਨਾਂ ਵਿਚਾਰਿਆਂ ਦੀਆਂ ਸੀਟਾਂ ਤੇ ਭਰੀਆਂ ਪਈਆਂ, ਤੇ ਕਿਉਂਕਿ ਸਾਨੂੰ ਵੀ ਬੈਠਣ ਨੂੰ ਜਗ੍ਹਾ ਮਿਲ ਗਈ ਸੀ। ਇੱਧਰ ਵੇਖੋ, ਇਹ ਜਰਨਲ ਵਾਲਾ ਹਾਲ ਬਣਿਆ ਵਾ ਪੂਰਾ। ਆਹ ਹੈਗਾ ਬਈ ਸਲੀਪਰ ਡੱਬਾ, ਦੇਖੋ ਇਹਦਾ ਹਾਲ। ਤੇ ਇੱਧਰਲੇ ਪਾਸੇ ਵੀ ਬੁਰਾ ਹਾਲ ਆ।
ਆਪਣੀ ਬੈਗ ਬੁੱਕ ਤਾਂ ਕਰ ਲੋ ਦੇਵੀ।
ਅਸੀਂ ਬੈਠੇ ਸੀ ਇੱਥੇ ਆ ਮਾਤਾ ਹੋਣਾ ਕੋਲੇ ਤੇ ਸਾਨੂੰ ਸੀਟ ਮਿਲ ਗਈ ਸੀਗੀ। ਤੇ ਮਾਤਾ ਦਾ ਸਾਡੀ ਦਾ ਬਹੁਤ ਬਹੁਤ ਧੰਨਵਾਦ ਬਾਈ। ਤੇ ਅਸੀਂ ਵੀ ਸਾਰੇ ਕੁੰਭ ਤੇ ਚੱਲੇ ਆ ਮਾਤਾ ਹੋਣਾ ਦੇ ਨਾਲ, ਤੇ ਮਾਤਾ ਹੋਣੇ ਹੈਗੇ 40-50 ਜਾਣੇ।
ਹਾਂਜੀ, ਰਾਮ ਰਾਮ ਜੀ।
ਸਾਹਮਣੇ ਸਾਹਮਣੇ ਸਾਹਮਣੇ, ਇੱਧਰ ਇੱਧਰ। ਹਾਂ, ਹੁਣ ਬੋਲੋ।
ਅੱਛਾ, ਰਾਮ ਰਾਮ ਜੀ।
ਹੁਣ ਬੋਲੋ ਤੁਸੀਂ।
ਜਾਣਾ ਏ ਸਾਡੇ ਨਾਲ
ਕਿੱਥੇ? ਕੁੰਭ ਤੇ?
ਕੁੰਭ ਤੇ।
ਲਓ ਬਾਈ ਨੂੰ ਸੀਟ ਮਿਲ ਗਈ ਇੱਥੇ।
ਇਹ ਲਿਖ ਕੇ ਭੇਜੋ ਵੀ ਆ ਬੰਦਾ ਗੁਆਚਾ ਦਾ ਲੱਭਾ ਨਹੀਂ। ਜੇ ਲੱਭਾ ਤਾਂ ਕਿਸੇ ਨੇ ਅਚਾਰ ਤਾਂ ਨਹੀਂ ਪਾ ਲਿਆ ਦਾ। ਮਸਾਲੇ ਲਾ ਕੇ ਖਾ ਲਈ।
ਬੁਰਾ ਹਾਲ ਆ, ਹੁਣੇ ਉਤਰੇ ਆ ਟ੍ਰੇਨ ਤੋਂ। ਆਹ ਦੇਖੋ ਬਈ, ਚੜ੍ਹਨ ਵਾਲਿਆਂ ਦਾ ਇੱਥੇ ਬਹੁਤ, ਉਤਰਨ ਵਾਲਿਆਂ ਦਾ ਬਹੁਤ ਜ਼ਿਆਦਾ ਹੀ ਰਸ਼ ਆ। ਹੁਣ ਅਸੀਂ ਇਸ ਸਟੇਸ਼ਨ ਤੋਂ ਨਿਕਲਦੇ ਆਂ ਬਾਹਰ, ਕਿਉਂਕਿ ਬਈ ਇੱਥੇ ਆਇਆ ਪਿਆ ਲੋਕਾਂ ਦਾ ਹੜ੍ਹ ਸਟੇਸ਼ਨ ਤੇ। ਸਾਨੂੰ ਤਾਂ ਹੁਣ ਇਹ ਫਿਕਰ ਆ ਬਈ ਜਿੱਦਣ ਅਸੀਂ ਜਾਣਾ ਤੇ ਉਦਣ ਕੀ ਹਾਲ ਚਾਲ ਹੋਊਗਾ, ਹਨਾ। ਆ ਤਾਂ ਅਸੀਂ ਗਏ ਆ, ਹੁਣ ਜਾਣ ਦੀ ਵੀ ਟੈਨਸ਼ਨ ਬਣੀ ਪਈ ਆ। ਇੱਥੇ Mahakumb ਤੇ ਜਿਹੜੇ ਸਾਧੂ ਆਏ ਆ ਜਾਂ ਉਹਨਾਂ ਦਾ ਵਿਊ ਆ ਜਿਹੜਾ ਸਾਰਾ, ਉਹ ਆ ਕੰਧਾਂ ਤੇ ਦਿਖਾਇਆ ਆ। ਤੇ ਉਹ ਸਾਹਮਣੇ ਉਧਰਲੇ ਪਾਸੇ ਇੱਕ ਬਿਲਡਿੰਗ ਬਣ ਰਹੀ ਆ ਕਿ ਪਤਾ ਨਹੀਂ ਸਟੇਸ਼ਨ ਬਣ ਰਿਹਾ ਸ਼ਾਇਦ। ਤੇ ਉਹ ਵੀ ਜਿਹੜਾ ਇੱਥੇ Mahakumb 2025 ਲਿਖਿਆ ਹੋਇਆ ਵਾ, ਤੇ ਨਾਲੇ ਸਾਰੀਆਂ ਜਿਹੜੀਆਂ ਫੋਟੋਆਂ ਤੇ ਹੋਰ ਵੀ ਜਿਹੜਾ ਕੰਮ ਚੱਲੀ ਜਾਂਦਾ ਨਾਲ ਨਾਲ ਇਹਦਾ। ਲੱਗਦਾ ਤਾਂ ਇਹ ਸਟੇਸ਼ਨ ਦਾ ਕੋਈ ਹਿੱਸਾ ਵਾ ਇਹ। ਆਹ ਦੇਖੋ ਬਈ, ਇੱਥੇ ਪੁਲਿਸ ਲੱਗੀ ਹੋਈ ਆ, ਬੜੇ ਮੈਂ ਸਿਕਿਉਰਿਟੀ ਟਾਈਟ ਆ ਪੂਰੀ। ਆ ਸਾਰੇ ਲੋਕ ਆ ਜਿਹੜੇ ਸੰਗਮ ਵਾਲੇ ਪਾਸੇ ਨੂੰ ਜਾਣ ਵਾਲੇ ਆ। ਮੈਨੂੰ ਲੱਗਦਾ ਸੀ ਵੀ ਇੱਧਰ ਨੂੰ ਜਾਣਾ ਹੋਊਗਾ ਨਾ। ਹਾਂ, ਸਾਹਮਣੇ ਇੱਧਰ ਸਾਹਮਣੇ ਵੀ ਜਾ ਸਕਦੇ ਆ। ਨਹੀਂ ਨਹੀਂ, ਇੱਧਰ ਨੂੰ, ਹਾਂ ਹਾਂ ਹਾਂ, ਇੱਧਰਲੀ ਸਾਈਡ ਆ, ਠੀਕ ਆ, ਹਾਂ ਓਕੇ।
ਸੜਕ ਦੇ ਖੱਬੇ ਪਾਸੇ ਤਾਂ ਜਿਹੜੀਆਂ ਗੱਡੀਆਂ ਚੱਲੀ ਜਾਂਦੀਆਂ ਤੇ ਇੱਧਰ ਸੱਜੇ ਪਾਸੇ ਜਿਹੜਾ ਬੰਦਿਆਂ ਨੂੰ ਤੋਰੀ ਜਾਂਦੇ ਆ ਬਈ, ਸਾਰੇ ਨਾਲ ਟ੍ਰੈਫਿਕ ਲੰਘੀ ਜਾਂਦਾ ਤੇ ਨਾਲੇ ਨਾਲ ਨਾਲ ਬਈ ਜਿਹੜੇ ਆਪਦਾ ਆ ਰਹੇ ਯਾਤਰੀ ਹਨਾ, ਜਾਂ ਸ਼ਰਧਾਲੂ ਜਾਂ ਸੰਗਤ ਕਹਿ ਲਈਏ, ਤੇ ਉਹ ਇੱਕ ਪਾਸੇ ਤੁਰੇ ਆਉਂਦੇ ਆ। ਅਸੀਂ ਇੱਥੋਂ ਕਰਾ ਲਿਆ ਬਾਈਕ, ਕਿਉਂਕਿ ਬਾਈ ਸੰਗਮ ਤੋਂ ਸੰਗਮ ਤੱਕ ਨਹੀਂ ਜਾਂਦੇ, ਚੁੰਗੀ ਤੱਕ ਹੀ ਜਿਹੜੀਆਂ ਮਤਲਬ ਮੋਟਰਸਾਈਕਲ ਜਾਂ ਗੱਡੀਆਂ ਜਾਂਦੀਆਂ, ਆਟੋ ਜਾਂਦੇ, ਉਦੂੰ ਅੱਗੇ ਕੋਈ ਨਹੀਂ ਕੁਛ ਜਾਂਦਾ, ਕਿਉਂਕਿ ਭੀੜ ਬਹੁਤ ਆ। ਤੇ ਇੱਥੇ ਕੋਈ 200 ਰੁਪਈਆ ਮੰਗੀ ਜਾਂਦਾ ਇੱਕ ਸਵਾਰੀ ਦਾ, ਕੋਈ 150, ਕੋਈ ਕਿਵੇਂ। ਅਸੀਂ ਪਰ ਬਾਈ ਨੂੰ 250 ਚ ਮਨਾ ਲਿਆ ਵਾ ਤੇ ਸਾਨੂੰ ਫਿਰ ਵੀ ਸੰਗਮ ਤੋਂ 3 ਕਿਲੋਮੀਟਰ ਪਿੱਛੇ ਛੱਡੂਗਾ। ਤੇ ਹੁਣ ਅਸੀਂ ਤੁਰ ਪਏ ਆ ਤੇ 9 ਕੁ ਵੱਜ ਗਏ ਆ, ਲੇਟ ਬਾਹਲਾ ਹੋ ਜਾਣਾ, ਨਹੀਂ ਤਾਂ ਤੁਰ ਕੇ ਵੀ ਜਾ ਵੜਦੇ, ਪਰ ਹੁਣ ਸਾਨੂੰ ਮਜਬੂਰਨ ਜਿਹੜਾ ਜਾਣਾ ਪੈਣਾ ਮੋਟਰਸਾਈਕਲ ਤੇ। ਇੱਧਰਲੇ ਪਾਸੇ ਦੁਕਾਨਾਂ ਦਕੂਨਾਂ ਲੱਗੀਆਂ ਹੋਈਆਂ ਤੇ ਸਾਹਮਣੇ ਮੈਨੂੰ ਲੱਗਦਾ ਆ ਗਈ ਆ ਜਿਹੜੀ ਨਦੀ, ਸਾਹਮਣੇ ਉਹ ਉੱਚਾ ਆ ਜਿੱਥੇ ਲਾਈਟਾਂ ਸਾਹਮਣੇ ਦੀਂਦੀਆਂ ਹਨਾ, ਉੱਚੀ ਜਗ੍ਹਾ ਹੈਗੀ ਵੀ ਆ। ਆ ਵੀ ਟੈਂਪਰੇਰੀ ਪੁਲ ਬਣਾਏ ਹੋਏ ਨਾ ਜਿਹੜੇ ਕੁੰਭ ਤੇ, ਇਹ ਬਸ ਫੁੱਟਬਾਲ ਜੇ ਰੱਖ ਕੇ ਥੱਲੇ, ਜਾਣੀ ਕਿ ਆ ਟੈਂਕ ਜੇ, ਇਹਨਾਂ 'ਚ ਪਤਾ ਨਹੀਂ ਕੀ ਗੈਸ ਭਰੀ ਹੋਈ ਆ ਕਿ ਕੀ ਭਰੀ ਹੋਈ ਆ। ਤੇ ਉਹ ਇੱਕ ਟੈਂਪਰੇਰੀ ਜਿਹੜਾ ਬਣਾਏ ਹੋਏ ਪੁਲ, ਇਹ ਓਨਾ ਚਿਰ ਰਹਿਣਗੇ ਜਿੰਨੇ ਚਿਰ ਇਹ ਕੁੰਭ ਚੱਲੂਗਾ। ਤੇ ਕੁੰਭ ਤੋਂ ਬਾਅਦ ਜਿਹੜਾ ਇਹ, ਉਸ ਤੋਂ ਬਾਅਦ ਇਹਨੂੰ ਇਹ ਕੀ ਨਾਂ ਲੈਂਦੇ ਆ ਆਪਣਾ, ਪੁਲ ਚੱਕ ਦੇਣਗੇ।
ਅੱਜ ਪਰਲੀ ਬਾਰੀ ਵੀ ਮਲੱਕ ਲਈ ਹੈ ਨਾ।
ਲਓ ਜੀ, ਹੁਣ ਅਸੀਂ ਪਹੁੰਚ ਗਏ ਆ ਆਪਣੇ ਸਥਾਨ ਤੇ ਜਿੱਥੇ ਅਸੀਂ ਮਤਲਬ ਕਿ ਰਹਿਣਾ ਸੀਗਾ। ਤੇ ਇੱਥੇ ਗੁਰਦੁਆਰਾ ਸਾਹਿਬ ਬਣਿਆ ਵਾ ਤੇ ਇੱਥੇ ਆਪਣੇ ਵਲੌਗ ਦੀ ਸਮਾਪਤੀ ਆ। ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।